ਬਾਲੀਵੁੱਡ ਦੇ ਭਾਈਜਾਨ ਸਲਮਾਨ ਖਾਨ ਇਨ੍ਹੀਂ ਦਿਨੀਂ ਆਪਣੀ ਆਉਣ ਵਾਲੀ ਫਿਲਮ ਸਿਕੰਦਰ ਨੂੰ ਲੈ ਕੇ ਕਾਫੀ ਸੁਰਖੀਆਂ ਬਟੋਰ ਰਹੇ ਨੇ। ਫਿਲਮ ਦਾ ਕਰੇਜ਼ ਇੰਨਾ ਜ਼ਿਆਦਾ ਹੈ ਕਿ ਇਹ ਫਿਲਮ IMDb ਦੀਆਂ ਟੌਪ ਮੋਸਟ ਅਵੇਟਡ ਫਿਲਮਾਂ ਦੀ ਸੂਚੀ ਦੇ ਵਿੱਚ ਪਹਿਲੇ ਨੰਬਰ ਤੇ ਪਹੁੰਚ ਗਈ ਹੈ। ਹੁਣ ਸਲਮਾਨ ਖਾਨ ਦੇ ਘਰੋਂ ਇਸ ਵਕਤ ਬੁਰੀ ਖਬਰ ਸਾਹਮਣੇ ਆਈ ਹੈ। ਦਰਅਸਲ ਸਲਮਾਨ ਖਾਨ ਦੇ ਪਿਆਰੇ ਡੋਗ ਟੋਰੋ ਦੀ ਮੌਤ ਹੋ ਗਈ ਹੈ। ਸਲਮਾਨ ਖਾਨ ਦੀ ਰਿਊਮਰਡ ਗਰਲਫ੍ਰੈਂਡ ਯੂਲੀਆ ਵੰਤੂਰ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਟੋਰੋ ਦੇ ਲਈ ਇੱਕ ਭਾਵੁਕ ਵੀਡੀਓ ਸ਼ੇਅਰ ਕੀਤੀ ਹੈ। ਵੀਡੀਓ ਦੇ ਵਿੱਚ ਟੋਰੋ ਦੇ ਨਾਲ ਉਹਨਾਂ ਦੇ ਖੂਬਸੂਰਤ ਪਲਾਂ ਦੀ ਝਲਕ ਵੀ ਦੇਖਣ ਨੂੰ ਮਿਲ ਰਹੀ ਹੈ। ਯੂਲੀਆ ਨੇ ਇਸ ਪੋਸਟ ਦੇ ਨਾਲ ਦਿਲ ਨੂੰ ਛੂਹ ਲੈਣ ਵਾਲਾ ਕੈਪਸ਼ਨ ਵੀ ਲਿਖਿਆ ਹੈ, "ਸਾਡੀ ਲਾਈਫ ਨੂੰ ਬਲੈਸਡ ਕਰਨ ਦੇ ਲਈ thank you ਪਿਆਰੇ ਟੋਰੋ ਬੋਏ।" ਉੱਥੇ ਹੀ ਸਲਮਾਨ ਖਾਨ ਦਾ ਜਾਨਵਰਾਂ ਦੇ ਨਾਲ ਪਿਆਰ ਕਿਸੇ ਤੋਂ ਲੁਕਿਆ ਨਹੀਂ ਹੋਇਆ। ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਟੋਰੋ ਦੇ ਨਾਲ ਤਸਵੀਰਾਂ ਨੂੰ ਅਕਸਰ ਹੀ ਵੇਖਿਆ ਜਾ ਸਕਦਾ ਸੀ। ਟੋਰੋ ਉਹਨਾਂ ਦੇ ਲਈ ਸਿਰਫ ਇੱਕ ਕੁੱਤਾ ਨਹੀਂ ਸੀ, ਸਗੋਂ ਪਰਿਵਾਰ ਦਾ ਇੱਕ ਹਿੱਸਾ ਸੀ। ਕੁੱਤਾ ਜ਼ਿੰਦਗੀ ਦਾ ਸਭ ਤੋਂ ਵਫਾਦਾਰ ਅਤੇ ਪਿਆਰ ਕਰਨ ਵਾਲਾ ਸਾਥੀ ਹੁੰਦਾ ਹੈ। ਇੱਕ ਮਾਲਕ ਅਤੇ ਇੱਕ ਕੁੱਤੇ ਦੇ ਵਿਚਕਾਰ ਪਿਆਰ ਇੰਨਾ ਹੁੰਦਾ ਹੈ ਕਿ ਕੋਈ ਬਿਨਾਂ ਸ਼ਰਤ ਹੀ ਉਹ ਪਿਆਰ ਹੁੰਦਾ ਹੈ। ਜ਼ਿੰਦਗੀ ਦੇ ਤਣਾਅ ਤੋਂ ਬਾਅਦ ਜਿਵੇਂ ਹੀ ਦਰਵਾਜ਼ਾ ਖੁੱਲਦਾ ਹੈ ਤਾਂ ਕੁੱਤਾ ਆਪਣੀ ਪੁੱਛ ਹਿਲਾਉਂਦਾ ਹੋਇਆ, ਦੌੜਦਾ ਹੋਇਆ ਆਉਂਦਾ ਹੈ ਤੇ ਤੁਹਾਡੀ ਸਾਰੀ ਥਕਾਵਟ ਪਲ ਦੇ ਵਿੱਚ ਹੀ ਦੂਰ ਹੋ ਜਾਂਦੀ ਹੈ।